ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੇ ਇੱਕ ਵਾਰ ਫਿਰ ਤੋਂ ਝੰਜੋੜ ਕੇ ਰੱਖ ਦਿੱਤਾ ਹੈ। ਦੱਸ ਦਈਏ, ludhiana ਵਿਖੇ ਨੂਰਵਾਲਾ ਰੋਡ ਸੰਨਿਆਸ ਨਗਰ ਵਿਖੇ ਤਿੰਨ ਵਿਅਕਤੀ ਜਿਹੜੇ ਆ ਉਹ ਸ਼ਰਾਬ ਪੀ ਰਹੇ ਸਨ। ਦੱਸਿਆ ਜਾ ਰਿਹਾ ਕਿ ਦੇਸੀ ਸ਼ਰਾਬ ਪੀ ਰਹੇ ਸਨ ਤਾਂ ਅਚਾਨਕ ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ, ਜਿਸ ਵਿੱਚੋਂ ਇੱਕ ਵਿਅਕਤੀ ਜਿਸ ਦਾ ਨਾਮ ਰਿੰਕੂ ਦੱਸਿਆ ਜਾ ਰਿਹਾ ਹੈ, ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਜਾਂਦੀ ਹੈ ਤੇ ਬਾਕੀ ਜਿਹੜੇ ਦੋ ਵਿਅਕਤੀ ਨੇ ਉਹ ਬੇਹੋਸ਼ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ। ਮੌਕੇ ਤੇ ਡਾਕਟਰ ਜਿਹੜੇ ਆ ਰਿੰਕੂ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਹਾਲਾਂਕਿ ਉੱਥੋਂ ਦੇ ਜਿਹੜੇ ਅਫਸਰ ਨੇ ਉਹਨਾਂ ਦਾ ਬਿਆਨ ਆਉਂਦਾ, ਪੁਲਿਸ ਅਫਸਰ ਦਾ ਬਿਆਨ ਆਉਂਦਾ ਹੈ ਕਿ ਇਹ ਮੌਤ ਦਾ ਕਾਰਨ ਜਿਹੜਾ ਆ ਉਹ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ। ਇਹੀ ਗੱਲ ਡਾਕਟਰ ਆਖਦੇ ਨੇ ਕਿ ਜਿਹੜਾ ਮ੍ਰਿਤਕ ਹੈ ਉਸ ਦੀ ਬਾਡੀ 'ਚੋਂ ਕੋਈ ਸਮੈਲ ਨਹੀਂ ਆ ਰਹੀ, ਪਰ ਫਿਰ ਵੀ ਮੌਤ ਦੇ ਕਾਰਨ ਦਾ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ। ਪਰ ਉੱਥੇ ਹੀ ਮੌਕੇ ਤੇ, ਕਿਉਂਕਿ ਹੁਣ ਜਿਮਨੀ ਚੋਣ ਹੋ ਰਹੀ ਹੈ, ਤਾਂ ਅਕਾਲੀ ਦਲ ਦੇ ਉਮੀਦਵਾਰ ਪਹੁੰਚਦੇ ਨੇ ਪਰਉਪਕਾਰ। ਉਹ ਕਹਿੰਦੇ ਨੇ ਕਿ ਹਾਲੇ ਮਜੀਠੇ ਵਾਲਾ ਮਾਮਲਾ ਠੰਡਾ ਨਹੀਂ ਹੋਇਆ ਤੇ ਹੁਣ ਲੁਧਿਆਣੇ ਵਿੱਚ ਇਹੋ ਜਿਹਾ ਮਾਮਲਾ ਸਾਹਮਣੇ ਆ ਰਿਹਾ। ਪਰ ਸਾਥੀਓ, ਹਾਲੇ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਦੇਸੀ ਸ਼ਰਾਬ ਪੀਣ ਕਰਕੇ ਮੌਤ ਹੋਈ ਹੈ ਜਾਂ ਪਿਛਲੇ ਕਾਰਨ ਕੀ ਹੈ। ਲੇਕਿਨ ਤਿੰਨ ਵਿਅਕਤੀ ਦੱਸਿਆ ਜਾ ਰਿਹਾ, ਤਿੰਨ ਵਿਅਕਤੀ ਜਿਹੜੇ ਦੇਸੀ ਸ਼ਰਾਬ ਪੀ ਰਹੇ ਸੀ, ਉਹਨਾਂ ਦੀ ਅਚਾਨਕ ਸਿਹਤ ਵਿਗੜਦੀ ਹੈ, ਜਿਸ ਤੋਂ ਬਾਅਦ ਇੱਕ ਦੀ ਮੌਤ ਹੋ ਜਾਂਦੀ ਹੈ ਤੇ ਬਾਕੀ ਦੋ ਜਿਹੜੇ ਆ ਉਹਨਾਂ ਨੂੰ ਵੀ ਹਸਪਤਾਲ ਵਿਖੇ ਮ੍ਰਿਤਕ ਦੇ ਨਾਲ ਹੀ ਪਹੁੰਚਾਇਆ ਜਾਂਦਾ ਹੈ। ਔਰ ਸਾਥੀਓ, ਇੱਥੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਹੈ ਉਹ ਵਿਰਲਾਪ ਕਰ ਰਹੇ ਨੇ, ਰੋਂਦੇ ਪਏ ਨੇ। ਪਰ ਜਿਹੜੇ ਪਰਉਪਕਾਰ ਨੇ ਅਕਾਲੀ ਦਲ ਦੇ ਉਮੀਦਵਾਰ, ਉਹ ਕਹਿੰਦੇ ਨੇ ਕਿ ਮਜੀਠੇ ਵਾਲਾ ਮਾਮਲਾ ਠੰਡਾ ਨਹੀਂ ਹੋਇਆ, ਲੁਧਿਆਣੇ ਵਿਖੇ ਇਹ ਨਵਾਂ ਮਾਮਲਾ ਸ਼ੁਰੂ ਹੋ ਗਿਆ। ਲੇਕਿਨ ਇੱਥੇ ਸਮਝਣ ਵਾਲੀ ਗੱਲ ਹੈ, where there is smoke there is fire। ਪਿੱਛੇ ਜੇ ਕੋਈ ਮਜੀਠੇ ਵਰਗਾ ਕਾਰਨ ਹੈ, ਜੋ ਮਜੀਠੇ ਵਿਖੇ ਭਾਣਾ ਵਾਪਰਿਆ ਚੰਦ ਦਿਨ ਪਹਿਲਾਂ, ਤਾਂ ਬਹੁਤ ਵੱਡੀ ਨਲਾਇਕੀ ਹੈ, ਤਾਂ ਸਿਸਟਮ ਦਾ ਫੇਲੀਅਰ ਹੈ। ਔਰ ਲੋਕੀ ਕਮੈਂਟਾਂ ਵਿੱਚ ਤਾਂ ਇਹ ਗੱਲਾਂ ਕਰ ਰਹੇ ਨੇ, ਅੱਜ ਕੱਲ੍ਹ ਸ਼ਰਾਬ ਪੀ ਕੇ ਲੋਕ ਸ਼ਾਇਦ ਤਾਂ ਮਰਦੇ ਆ ਕਿ ਜਿਹੜੀ ਵੋਟਾਂ ਦੀ ਬਚੀ ਪਈ ਆ ਉਹ ਹੁਣ ਕੱਢਦੇ ਪਏ ਆ। ਲੋਕ ਤਰ੍ਹਾਂ ਤਰ੍ਹਾਂ ਦੀ ਚਰਚਾ ਕਰ ਰਹੇ, ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜੇ ਲੋਕ ਜ਼ਹਿਰੀਲੀ ਸ਼ਰਾਬ ਬਣਾਉਂਦੇ ਆ, ਸਸਤੀ ਸ਼ਰਾਬ ਬਣਾ ਕੇ ਵੇਚਦੇ, ਜਿਹੜੇ ਧੰਦਾ ਕਰਦੇ ਆ, ਉਹਨਾਂ ਨੂੰ ਫੜਨਾ ਬਹੁਤ ਜ਼ਰੂਰੀ ਹੈ, ਉਹਨਾਂ ਦਾ ਚਿਹਰੇ ਨੰਗੇ ਹੋਣੇ ਬਹੁਤ ਜ਼ਰੂਰੀ ਹੈ ਤਾਂ ਜੋ ਆਮ ਲੋਕਾਂ ਨੂੰ ਬਚਾਇਆ ਜਾ ਸਕੇ। ਲੇਕਿਨ ਇੱਥੇ ਪਰਉਪਕਾਰ ਨੇ ਵੱਡੇ ਸਵਾਲ ਖੜੇ ਖੜੇ ਕਰ ਦਿੱਤੇ ਨੇ, ਜਿਹੜੇ ਉਹ ਕਹਿੰਦੇ ਨੇ ਕਿ ਮਜੀਠੇ ਦਾ ਮਾਮਲਾ ਠੰਡਾ ਨਹੀਂ ਹੋਇਆ, ਲੁਧਿਆਣੇ ਦਾ ਮਾਮਲਾ ਸ਼ੁਰੂ ਹੋਣ। ਸਾਰੇ ਲੋਕਾਂ ਦੀ ਨਿਗਾਹ ਜਿਹੜੀ ਹੈ ਲੁਧਿਆਣੇ ਦੇ ਇਸ ਮਾਮਲੇ ਤੇ ਹੈ ਕਿ ਕਾਰਨ ਕੀ ਬਣਿਆ, ਔਰ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ ਕਿ ਮੌਤ ਦਾ ਕਾਰਨ ਕੀ ਹੈ। ਜਦੋਂ ਕਾਰਨ ਸਾਹਮਣੇ ਆਵੇਗਾ ਉਸ ਤੋਂ ਬਾਅਦ ਹੀ ਕਿਸੇ ਵੀ ਗੱਲ ਨੂੰ ਕਿਹਾ ਜਾ ਸਕਦਾ। ਲੇਕਿਨ ਸਵਾਲ ਬਹੁਤ ਵੱਡੇ ਨੇ ਕਿ ਦੇਸੀ ਸ਼ਰਾਬ ਪੀਣ ਨਾਲ ਤਿੰਨ ਵਿਅਕਤੀ ਜਿਹੜੇ ਆ ਅਚਾਨਕ ਸਿਹਤ ਵਿਗੜ ਜਾਂਦੀ, ਉਹਦੇ ਪਿੱਛੇ ਕਾਰਨ ਕੀ ਹੈ? ਇਹ ਕਾਰਨ ਜਦੋਂ ਸਾਹਮਣੇ ਆਣਗੇ ਉਸ ਤੋਂ ਬਾਅਦ ਜਿਹੜੀ ਚਰਚਾ ਅੱਗੇ ਵਧੇਗੀ। ਲੇਕਿਨ ਹਾਲੇ ਤੱਕ ਲੋਕ ਇਹੀ ਕਹਿ ਰਹੇ ਨੇ ਕਿ ਮਜੀਠੇ ਤੋਂ ਲੈ ਕੇ ਲੁਧਿਆਣੇ ਤੱਕ ਅਜਿਹੀਆਂ ਗੱਲਾਂ ਹੋ ਰਹੀਆਂ ਨੇ ਕਿ ਇਨਸਾਫ ਮਿਲੇਗਾ ਜੇ ਇਨਸਾਫ ਦਾ ਕਤਲ ਕਰ ਦਿੱਤਾ ਜਾਵੇਗਾ। ਇਹ ਸਾਰੇ ਸਵਾਲ ਨੇ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਕੀ ਮਾਮਲਾ ਸਾਹਮਣੇ ਆਇਆ?
ਹਲੇ ਆਏ ਜੀ, ਮੌਕੇ ਤੇ ਆਏ।
ਕੀ ਸੂਚਨਾ ਮਿਲੀ ਸੀ ਤੁਹਾਨੂੰ?
ਦੇਖੋ, ਸ਼ਰਾਬ ਪੀਣ ਨਾਲ ਡੈਥ ਹੋਈ ਆ ਕਿਸੇ ਦੀ। ਬਾਕੀ ਦੇਖ ਲੈਂਦੇ ਹਾਂ ਜੋ ਇਨਫੋਰਮੇਸ਼ਨ ਆਈ ਹੈ, ਬਾਕੀ ਉਹ ਤਾਂ ਚੀਜ਼ ਪੋਸਟਮਾਰਟਮ ਨੇ ਕਲੀਅਰ ਕਰਨੀ ਹੈਗੀ ਹੈ।
ਇਹ ਇੱਕ ਬੰਦੇ ਦੀ ਡੈਥ ਹੋਈ ਹੈ, ਹੋਰ ਦੋ ਬੰਦੇ ਦੀ ਹੋਈ ਹੈ, ਤਿੰਨ ਬੰਦੇ ਦੀ ਹੋਈ ਹੈ, ਕਿੰਨੇ?
ਦੇਖੋ, ਜਸਟ ਹਾਲੇ ਇਨਫੋਰਮੇਸ਼ਨ ਕੋਈ ਆਈ ਹੈ ਸਾਨੂੰ, ਬਾਕੀ ਤਾਂ ਇੱਕ ਵਾਰ ਸਾਰੀ ਚੀਜ਼ ਕਲੀਅਰ ਕਰ ਲਈਏ, ਘਰਦਿਆਂ ਤੋਂ ਪੁੱਛਗਿੱਛ ਕਰ ਲਈਏ, ਬਾਕੀ ਤਾਂ ਪੋਸਟਮਾਰਟਮ ਰਿਪੋਰਟ ਹੀ ਦੱਸ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਤਹਿਸੀਲਦਾਰ ਅੰਮ੍ਰਿਤਵੀਰ ਸਿੰਘ, ਤਹਿਸੀਲਦਾਰ ludhiana ਈਸਟ। ਆਪ ਜੀ ਨਾਲ ਜਾਣਕਾਰੀ ਸਾਂਝੀ ਕਰਦਾ ਹਾਂ ਕਿ ਇੱਕ ਡੈੱਡ ਬੋਡੀ ਜੋ ਕਿ ਸ਼ਾਮ ਸਿਵਲ ਹਸਪੀਟਲ ਵਿਖੇ ਆਈ ਹੈ, ਡਾਕਟਰਾਂ ਵੱਲੋਂ ਦੱਸੇ ਮੁਤਾਬਕ ਇਸ ਡੈੱਡ ਬੋਡੀ ਵੱਲੋਂ ਕੋਈ ਵੀ ਸਮੈਲ ਨਹੀਂ ਆ ਰਹੀ ਸੀ ਡਰਿੰਕ ਦੀ ਅਤੇ ਇਸ ਦੀ exact cause of death after postmortem ਸਵੇਰੇ ਜਾਣਕਾਰੀ ਸਾਂਝਾ ਕਰ ਦਿੱਤੀ ਜਾਵੇਗੀ।
ਕਹਿਣਾ ਚਾਹੋਗੇ ਉਹ ਕੀ ਮਾਮਲਾ ਸਾਹਮਣੇ ਆਇਆ ਹੈਗਾ?
ਸਾਡੇ ਕੋਲ ਹੁਣੇ ਇਸ ਟਾਈਮ ਇੱਕ ਰਿੰਕੂ ਸਨ of Nathu Ram the dead body ਆਈ ਹੈ, ਜਿਹਦੀ ਡੈਥ ਕੁਝ ਸੰਦਿਗਧ ਸਰਕਮਸਟੈਂਸਸ 'ਚ ਹੋਈ ਹੈ ਤੇ ਡੈਥ ਦਾ ਜੋ ਐਗਜ਼ੈਕਟ ਕਾਜ਼ ਹੈ, ਉਹ ਕੱਲ ਪੋਸਟਮਾਰਟਮ ਕਰਵਾ ਕੇ ਹੀ ਦੱਸ ਪਾਵਾਂਗੇ। ਬਟ ਆਪਣਾ ਹਲੇ ਬਹੁਤ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰ ਜੋ ਕਨਕਲੂਸਿਵ ਚੀਜ਼ ਹੈਗੀ ਹੈ, ਆਫਟਰ ਪ੍ਰੋਪਰ ਇਨਵੈਸਟੀਗੇਸ਼ਨ ਤੇ ਆਫਟਰ ਪ੍ਰੋਪਰ ਪੋਸਟਮਾਰਟਮ ਉਹੀ ਦੱਸ ਪਾਵਾਂਗੇ ਜੀ।
ਜਿਸ ਤਰ੍ਹਾਂ ਨਾਲ ਉਹਨਾਂ ਦੇ ਪਰਿਵਾਰ ਨੇ ਕਿਹਾ ਹੈ ਸ਼ਰਾਬ ਪੀ ਰਹੇ ਸੀ, ਉਸ ਤੋਂ ਬਾਅਦ ਇਮੀਡੀਏਟ ਇਹ ਬੇਹੋਸ਼ ਹੋ ਗਿਆ, ਇਸ ਤਰ੍ਹਾਂ ਦੀਆਂ ਵੀ ਗੱਲਾਂ ਆ ਰਹੀਆਂ ਨੇ।
ਸਰ ਦੇਖੋ, ਗੱਲਾਂ ਬਹੁਤ ਸਾਰੀਆਂ ਆ ਰਹੀਆਂ ਨੇ, ਬਟ ਆਪਣਾ ਨਾ ਜੋ branch is a very scientific branch ਤੇ ਕੱਲ ਪ੍ਰੋਪਰ ਸਾਇੰਟੀਫਿਕ ਤਰੀਕੇ ਨਾਲ ਦਾ ਪੋਸਟਮਾਰਟਮ ਕਰਾ ਕੇ ਫਿਰ ਹੀ ਕੋਈ ਐਗਜ਼ੈਕਟ ਕਾਜ਼ ਦੱਸ ਪਾਵਾਂਗੇ ਕਿਸ ਤਰ੍ਹਾਂ ਡੈਥ ਹੋਈ ਹੈ।
ਤੇ ਲੱਗਦਾ ਵੀ ਸ਼ਰਾਬ ਪੀਣ ਨਾਲ ਵੀ ਹੋ ਸਕਦੀ ਹੈ ਕਈ ਵਾਰ?
ਸਰ ਦੇਖੋ, it is very hard to say ਕਿ ਸ਼ਰਾਬ ਪੀਣ ਨਾਲ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਕਿਉਂਕਿ ਐਜ਼ ਸੱਚ ਬਾਡੀ ਦੇ ਉੱਪਰ ਕੋਈ ਬਹੁਤ ਜ਼ਿਆਦਾ ਪ੍ਰੋਫਾਊਂਡ ਸਮੈਲ ਆਫ ਐਲਕੋਹਲ ਨਹੀਂ ਆ ਰਹੀ ਤੇ it is very hard to say. ਜਦ we will do a postmortem ਤਾਂ ਹੀ we'll be in a better place ਦੱਸਣ ਲਈ ਵੀ ਕਿਸ ਤਰ੍ਹਾਂ ਡੈਥ ਹੋਈ ਹੈ ਇਹਨਾਂ ਦੀ।
Thank you. ਤੁਸੀਂ ਹਸਪੀਟਲ ਆਏ ਹੋ ਦੇਰ ਰਾਤ, ਕੀ ਸੂਚਨਾ ਮਿਲੀ ਸੀ ਤੁਹਾਨੂੰ?
ਸੂਚਨਾ ਮੈਨੂੰ ਕਿਸੇ ਦਾ ਫੋਨ ਆਇਆ ਕਿ ਪਤਾ ਲੱਗਿਆ ਕਿ ਤਿੰਨ ਬੰਦੇ ਸ਼ਰਾਬ ਪੀਂਦੇ ਸੀ ਦੇਸੀ, ਉਹ ਤਿੰਨਾਂ ਦੀ ਮੌਤ ਹੋ ਗਈ ਹੈ। ਮੈਂ ਇੱਥੇ ਆਇਆ ਤਾਂ ਮੈਂ ਇੱਕ ਬੱਚੇ ਦੇ ਮਾਤਾ ਜੀ ਨੂੰ ਮਿਲਿਆ ਔਰ ਬੱਚਿਆਂ ਨੂੰ ਮੈਂ ਦੇਖਿਆ ਮੋਰਚੀ ਲੈ ਕੇ ਆਏ ਆ, ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਮੈਂ। ਮਾਤਾ ਜੀ ਦਾ ਕਹਿਣਾ ਹੈ ਕਿ ਤਿੰਨ ਬੱਚੇ ਸ਼ਰਾਬ ਪੀਂਦੇ ਸੀ, ਦੇਸੀ ਸ਼ਰਾਬ, ਔਰ ਦੇਸੀ ਸ਼ਰਾਬ ਪੀਂਦੇ ਪੀਂਦੇ ਉਹਨਾਂ ਨੂੰ ਉਸ ਤੋਂ ਬਾਅਦ ਮੂੰਹ ਦੇ ਵਿੱਚੋਂ ਜਿਵੇਂ ਹੁੰਦਾ ਨਾ ਝੱਗ ਆ ਜਾਂਦੀ ਹੈ, ਝੱਗ ਆ ਗਈ ਔਰ ਤਿੰਨੋਂ ਲੇਟ ਲੰਮੇ ਪਏ ਸੀ। ਤਾਂ ਉਹਨੂੰ ਕਿਸੇ ਨੂੰ ਫੋਨ ਆਇਆ ਉਹਨਾਂ ਨੂੰ ਕਿ ਤੁਹਾਡਾ ਬੇਟਾ ਜਿਹੜਾ ਉਹਨੂੰ ਆ ਕੇ ਚੈੱਕ ਕਰ ਲਓ। ਕਹਿੰਦੇ ਜਦੋਂ ਅਸੀਂ ਗਏ ਹਾਂ ਹਸਪੀਟਲ ਲੈ ਕੇ ਆਏ ਹਾਂ ਤੇ ਹਸਪੀਟਲ ਆਉਂਦੇ ਡਾਕਟਰ ਸਾਹਿਬ ਨੇ ਕਿਹਾ ਕਿ ਡੈਥ ਹੋ ਚੁੱਕੀ ਹੈ।
ਤੇ ਸਰ ਕੀ ਤਿੰਨਾਂ ਦੀ ਡੈਥ ਹੋ ਗਈ ਜਾਂ ਹਾਲੇ ਇੱਕ ਡੈੱਡ ਬੋਡੀ ਇੱਥੇ ਆਈ ਹੈਗੀ?
ਇੱਕ ਡੈੱਡ ਬੋਡੀ ਇੱਥੇ ਆਈ ਹੈ, ਦੋ ਬਾਜੀਗਰ ਮਹੱਲੇ ਵਾਲੇ ਹੈਗੇ, ਉਹ ਬਾਜੀਗਰ ਜਿਹੜੇ ਹੈਗੇ ਕਹਿੰਦੇ ਆਪਣੇ ਘਰੇ ਲੈ ਗਏ ਹੈਗੇ ਆ, ਤਾਂ ਉਹਦੀ ਬਾਡੀ SHO ਸਾਹਿਬ ਹੁਣ ਲੈ ਕੇ ਆਉਣਗੇ, ਜੋ ਪੁਲਿਸ ਦੀ ਇੱਕ ਡਿਊਟੀ ਬਣਦੀ ਹੈ। ਅਗਰ ਨਹੀਂ ਲੈ ਕੇ ਆਉਂਦੇ, ਕਿਉਂਕਿ ਮੈਨੂੰ ਪਤਾ ਲੱਗਿਆ ਕਿਸੇ ਨੇ ਗੱਲ ਮੈਨੂੰ ਹੁਣ ਕੀਤੀ ਹੈ, ਹੁਣ ਕਨਫਰਮ ਨਹੀਂ ਗੀ, ਕਿ ਸ਼ਾਇਦ ਇਸ ਆਮ ਆਦਮੀ ਪਾਰਟੀ ਦੇ ਕਿਸੇ ਬੰਦਿਆਂ ਨੇ ਜਾ ਕੇ ਉਹਨਾਂ ਨੂੰ ਅਪਰੋਚ ਕੀਤਾ ਕਿ ਤੁਸੀਂ ਇਹਨੂੰ ਘਰੇ ਲੈ ਜਾਓ, ਹਸਪਤਾਲ ਲਿਆਉਣ ਦੀ ਲੋੜ ਨਹੀਂ ਹੈਗੀ। ਇਹ ਮੈਨੂੰ ਹੁਣੇ ਹੁਣੇ ਕਿਸੇ ਨੇ ਦੱਸੀ ਗੱਲ ਕੀ।
ਲੱਗਦਾ ਨਹੀਂ ਮਜੀਠੇ ਦੇ ਵਿੱਚ ਪਹਿਲਾਂ ਇੱਕ ਮਾਮਲਾ ਦੇਖੋ, ਸ਼ਰਾਬ ਪੀਣ ਨਾਲ ਕਿੰਨੇ ਬੰਦਿਆਂ ਦੀ ਮੌਤ, ਤੇ ਆਹ ਦੁਬਾਰਾ ਫਿਰ ਵੱਡੀ ਘਟਨਾ, ਜੇ ਇੱਕ ਬੰਦੇ ਦੀ ਮੌਤ ਹੁੰਦੀ ਹੈ, ਚਲੋ ਇਹਦੇ ਬਾਰੇ ਕੀ ਸੋਚ?
ਦੇਖੋ, ਗੱਲ ਹੈ ਕਿ ਜਿਹੜੇ ਬੰਦਿਆਂ ਨੇ ਸ਼ਾਮ ਨੂੰ 3 ਵਜੇ ਤੋਂ ਬਾਅਦ ਸ਼ਰਾਬ ਆਪ ਪੀਣੀ ਹੈ ਤੇ ਯੁੱਧ ਚਲਾਉਣਾ, ਨਸ਼ਿਆਂ ਵਿਰੁੱਧ ਯੁੱਧ, ਗੱਲਾਂ ਕਰਨੀਆਂ, ਪਹਿਲੀ ਗੱਲ ਹੈ ਕਿ ਇਹਨਾਂ ਦੇ ਉੱਤੇ 302 ਦੀ FR register ਹੋਣੀ ਚਾਹੀਦੀ ਹੈ, ਮਰਡਰ ਕੇਸ ਦੀ FR register ਹੋਣੀ ਚਾਹੀਦੀ ਹੈ। ਪੁਰਾਣੇ ਲਾਅ 302 ਹੁੰਦਾ ਸੀਗਾ, ਉਹ ਤਾਂ ਹੋਣੀ ਚਾਹੀਦੀ ਹੈ ਕਿਉਂਕਿ ਸੀਐਮ ਸਾਹਿਬ ਨੇ ਆਪਣੇ ਮੂੰਹੋਂ ਆਪ ਬਿਆਨ ਦਿੱਤੇ ਸੀ ਕੈਪਟਨ ਅਮਰਿੰਦਰ ਸਿੰਘ ਦੀ ਵਾਰੀ ਕਿ ਮਰਡਰ ਦਾ FR register ਕਰਾਓ ਇਹਨਾਂ ਦੇ ਜਿਹੜੇ ਬੰਦੇ ਹੂਚਦੇ ਹੈਗੇ ਆ। ਔਰ ਇੱਥੇ ਦੇਖੋ 25 ਡੈਥਸ ਉੱਥੇ ਹੋ ਗਿਆ ਮਜੀਠੀਏ 'ਚ, ਤੇ ਤਿੰਨ ਜਿਹੜੀਆਂ ਮੌਤਾਂ ਹੈਗੀਆਂ ਨੇ ਉਹ ਲੁਧਿਆਣੇ ਕਹਿੰਦੇ ਹੋ ਗਈਆਂ। ਹਾਲਾਂਕਿ ਇੱਕ ਤਾਂ ਕਨਫਰਮਡ ਆ, ਦੋ ਅਨਕਨਫਰਮਡ ਆ, ਪਰ ਲੋਕਾਂ ਨੇ ਆ ਕੇ ਮੈਨੂੰ ਕਿਸੇ ਨੇ ਦੱਸਿਆ, ਹੁਣੇ ਹੁਣੇ ਆ ਕੇ ਦੱਸਿਆ ਕਿ ਉਹ ਦੋ ਵੀ ਮੌਤਾਂ ਹੋ ਚੁੱਕੀਆਂ ਤੇ ਬਾਡੀ ਦੇਖ ਕੇ ਆਏ ਨੇ। ਸੋ ਇਹ ਜਿਹੜੇ ਬੰਦੇ ਹੈਗੇ ਆ, ਇਹ ਸਾਡਾ ਸੀਐਮ ਹੋਵੇ ਜਾਂ ਲੋਕਲ ਜਿਹੜੇ ਬੰਦੇ ਹੈਗੇ ਨੇ ਜਿੰਨੇ ਵੀ ਇਨਵੋਲਵਡ ਆ, ਠੇਕੇਦਾਰ ਵਗੈਰਾ, ਮੈਂ ਪੂਰੀ ਗੱਲ ਕਰਨ ਲੱਗਿਆ ਮੈਂ A to Z, ਔਰ ਐਕਸਾਈਜ਼ ਮਿਨਿਸਟਰ ਸਪੈਸ਼ਲੀ, ਇਹ ਸਾਰਿਆਂ ਦੇ FR register ਹੋਣੀ ਚਾਹੀਦੀ ਹੈ ਔਰ FR ਇੱਦਾਂ ਦੀ ਹੋਣੀ ਚਾਹੀਦੀ ਹੈ ਤਾਂ ਕਿ ਇੱਕ ਸਬਕ ਚਲੇ ਜਾਵੇ। ਔਰ ਜਿਹੜੇ ਨਾ ਪਾਲੇ ਹੋਏ ਨਾ ਠੇਕੇਦਾਰ ਪਾਲੇ ਹੋਏ ਆ, ਦੇਸੀ ਸ਼ਰਾਬ ਵਾਲੇ ਦੂਜੇ ਜਿਹੜੇ ਪਾਲੇ ਹੋਏ ਆ, ਜਿਹੜੇ ਨਕਲੀ ਸ਼ਰਾਬ ਦਿੰਦੇ ਹੈਗੇ ਆ, ਇਹ ਬੰਦਿਆਂ ਦੀ ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ ਹੈ। ਔਰ ਮੈਂ ਤਾਂ ਇੱਥੇ ਤੱਕ ਕਹਿਣਾ ਕਿ ਇੰਨੀਆਂ ਮੌਤਾਂ ਹੋ ਰਹੀਆਂ ਨੇ, ਇਹਨਾਂ ਨੂੰ ਸਿਟੀਜ਼ਨਸ ਬਾਰੇ, ਰੈਜ਼ੀਡੈਂਟਸ ਬਾਰੇ, ਲੋਕਾਂ ਬਾਰੇ ਕੋਈ ਹੈ ਨਹੀਂ ਗਾ ਧਿਆਨ। ਇਹ ਸਰਕਾਰ ਟੁੱਟਣੀ ਚਾਹੀਦੀ ਹੈ ਤੇ ਇਹ ਸਰਕਾਰ ਇਸੇ ਮੁੱਦੇ ਦੇ ਉੱਤੇ, ਮੌਤਾਂ ਦੇ ਮੁੱਦੇ ਦੇ ਉੱਤੇ ਗਵਰਨਰ ਰਾਜ ਲੱਗਣਾ ਚਾਹੀਦਾ ਹੈਗਾ ਇਮੀਡੀਏਟ ਵਾਸਤੇ। ਮੈਂ ਤਾਂ ਬੀਜੇਪੀ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ ਰਿਕੁਐਸਟ ਕਰੂੰਗਾ।